ਭਾਜੀ, ਇਹ ਮੋਟਰਸਾਈਕਲ ਲੈਣ ਨੂੰ ਛੇਵਾਂ ਮਹੀਨਾ ਜਾਂਦਾ ਤੇ ਪੰਜ ਕਿਸ਼ਤਾਂ ਇਹਦੀਆਂ ਦੇ ਚੁੱਕੇ ਆ ਭਾਜੀ। ਪੰਜ ਇਹ ਪੰਜਵਾਂ ਛੇ ਮਹੀਨਿਆਂ 'ਚ ਦੋ ਮਹੀਨੇ ਲਗਾਤਾਰ ਮੋਟਰਸਾਈਕਲ ਇੱਥੇ ਰਹਿ ਚੁੱਕਾ। ਕਦੀ ਕੋਈ ਖਰਾਬੀ ਪੈਂਦੀ ਆ, ਕਦੀ ਕੋਈ ਖਰਾਬੀ ਪੈਂਦੀ ਆ। ਇਹਨਾਂ ਦੇ ਕੋਲੋਂ ਆਉਂਦੇ ਆ, ਇਹ ਕਦੀ ਤਾਂ ਕਹਿੰਦੇ ਆ ਇਹਨੂੰ ਇਹਦਾ ਮੱਥਾ ਟਕਾ ਲਓ, ਕਦੀ ਕਹਿੰਦੇ ਆ ਵੇਚ ਦਿਓ ਇਹਨੂੰ। ਦੱਸ- ਇਹਦੇ ਭਾਜੀ ਕਦੀ ਕਿਤੇ ਬੰਦ ਹੋ ਜਾਂਦਾ, ਕਦੀ ਕਿਤੇ ਬੰਦ ਹੋ ਜਾਂਦਾ, ਕਦੀ ਸੈਲਫ ਦਾ ਹੋ ਜਾਂਦਾ, ਕਦੀ ਕਾਏ ਦਾ ਹੋ ਜਾਂਦਾ, ਕਦੀ ਇੰਜਨ 'ਚ ਨੁਕਸ ਪੈ ਜਾਂਦਾ।
ਕੋਈ ਇਹਨਾਂ ਦੇ ਅਧਿਕਾਰੀ ਨੂੰ ਨਹੀਂ ਮਿਲੇ ਤੁਸੀਂ?
ਮਿਲੇ ਆ ਜੀ, ਕਈ ਵਾਰੀ ਆ ਚੁੱਕੇ ਆ ਇਹਨਾਂ ਦੇ ਕੋਲ। ਇਹ ਕਹਿੰਦੇ ਆ ਬਸ ਮਾੜਾ ਜਿਹਾ ਹੱਥ ਲਾਉਂਦੇ ਆ, ਠੀਕ ਵਾ। ਜਦੋਂ ਮੁੰਡਾ ਕਲੱਚ ਛੱਡਦਾ, ਕਹਿੰਦੇ ਆ ਤੂੰ ਕਲੱਚ ਛੱਡਿਆ, ਫਲਾਨਾ ਛੱਡਿਆ, ਟੈਂਕੜਾ ਛੱਡਿਆ, ਤੈਨੂੰ ਚਲਾਉਣਾ ਨਹੀਂ ਆਉਂਦਾ, ਫਲਾਨਾ। ਇਹ ਉੱਪਰ ਆਪਣੇ ਕਿਹੜੇ ਮੁਲਾਜ਼ਮ ਬੈਠੇ ਆ ਇਹਨਾਂ ਦੇ, ਉਹਨੇ ਸਾਨੂੰ ਕਈ ਵਾਰੀ ਕਹਿ ਚੁੱਕੇ ਆ ਜਾਂ ਤਾਂ ਵੇਚ ਦੋ ਇਹਨੂੰ ਜਾਂ ਮੱਥਾ ਟਕਾ ਲਓ।
ਕਿੰਨਾ ਕਿੰਨੇ ਟਾਈਮ ਕਿੰਨੇ ਟਾਈਮ ਪਹਿਲਾਂ ਲਿਆ ਤੁਸੀਂ?
ਇਹਨੂੰ ਹੋ ਗਿਆ ਜੀ ਛੇਵਾਂ ਮਹੀਨਾ ਜਾਂਦਾ ਜੀ ਪੂਰਾ।
ਛੇ ਮਹੀਨਿਆਂ ਦੇ ਵਿੱਚ ਹੀ ਤੁਹਾਨੂੰ ਕਹਿਣ ਲੱਗ ਪਏ ਇਹਨੂੰ ਵੇਚ?
ਹਾਂਜੀ ਹਾਂਜੀ, ਛੇ ਮਹੀਨੇ ਦੇ ਵਿੱਚ ਕਹਿ ਕਹਿ ਚੁੱਕੇ ਆ।
ਮੈਨੇਜਰ ਵਗੈਰਾ ਨੂੰ ਤੁਸੀਂ ਮਿਲੇ?
ਮੈਨੇਜਰ ਉਹ ਮਨਾਉਂਦੇ ਹੈਗੇ, ਇਹ ਨਹੀਂ ਪਤਾ ਮੈਨੇਜਰ ਵਾ, ਇਹ ਨਹੀਂ ਪਤਾ ਕੌਣ ਹੈ ਜੀ ਸਾਨੂੰ। ਹਾਂਜੀ, ਮੈਂ ਤਾਂ ਇਹੀ ਅਪੀਲ ਕਰਦਾ ਹੱਥ ਜੋੜ ਕੇ ਜੀ, ਇੱਥੇ ਨਾ ਆਉਣ ਤਾਂ ਚੰਗੀ ਗੱਲ ਵਾ ਜੀ। ਹਾਂਜੀ।
ਤੇ ਕਿੰਨੇ ਦਾ ਮੋਟਰਸਾਈਕਲ ਲਿਆ ਸੀ?
ਇਹ ਪਿਆ ਜੀ ਸਾਨੂੰ ਇੱਕ ਲੱਖ ਪੰਦਰਾਂ ਹਜ਼ਾਰ ਦਾ।
ਕਿੰਨੀ ਕਿਸ਼ਤ ਦਿੰਦੇ ਸੀ ਮਹੀਨੇ ਦੀ?
ਇਹਦੀ ਚਾਰ ਚਾਰ ਹਜ਼ਾਰ ਆ।
ਚਾਰ ਹਜ਼ਾਰ ਰੁਪਏ ਕਿਸ਼ਤ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਪਹਿਲੋਂ ਕੋਈ ਐਡਵਾਂਸ ਵਗੈਰਾ ਦਿੱਤੇ ਸੀ ਇਹਨਾਂ?
ਐਡਵਾਂਸ ਚੌਵੀ ਹਜ਼ਾਰ ਰੁਪਇਆ ਇਹਨਾਂ ਐਡਵਾਂਸ ਦਿੱਤਾ ਜੀ।
ਚੌਵੀ ਹਜ਼ਾਰ ਐਡਵਾਂਸ ਦਿੱਤਾ।
ਹਾਂਜੀ।
ਇੰਨੇ ਪੈਸੇ ਖਰਚਣ ਦੇ ਬਾਵਜੂਦ ਵੀ ਇੰਨੀ ਪਰੇਸ਼ਾਨੀ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਅਪੀਲ ਕਰਦਾ ਜੀ ਲੋਕਾਂ ਨੂੰ, ਪਰ ਪੈਸੇ ਦੇਖ ਸੋਚ ਕੇ ਲਾਓ ਜੀ।
ਨਹੀਂ, ਇਹਨਾਂ ਨੇ ਕੀ ਤੁਹਾਨੂੰ ਸਰਵਿਸ ਨਹੀਂ ਵਧੀਆ ਦੇ ਰਹੇ ਜਾਂ ਕੀ ਗੱਲਬਾਤ ਕੀ ਕਰ?
ਇਹਦੀ ਸਰਵਿਸ ਨਹੀਂ ਵਧੀਆ ਦੇ ਰਹੇ ਸਾਨੂੰ, ਮੋਟਰਸਾਈਕਲ ਨਹੀਂ ਸੈੱਟ ਬੈਠ ਅਹ ਦਿੱਤਾ ਜੀ।
ਫਗਵਾੜਾ ਸ਼ਹਿਰ ਵਿੱਚ ਕੁਝ ਮਹੀਨੇ ਹੀ ਪਹਿਲਾਂ ਖਰੀਦੀ ਨਵੀਂ ਮੋਟਰਸਾਈਕਲ ਤੋਂ ਪਿਓ ਪੁੱਤ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਹਨ। ਜੀ ਹਾਂ, ਸਾਰੇ ਮਾਮਲੇ ਸੰਬੰਧੀ ਸਾਡੇ ਪੱਤਰਕਾਰ ਨੂੰ ਜਾਣਕਾਰੀ ਦਿੰਦਿਆਂ ਹਰਜੀਤ ਬੰਗੜ ਅਤੇ ਗੁਰਦੀਪ ਬੰਗੜ ਵਾਸੀ ਅਕਾਲਗੜ੍ਹ ਨੇ ਦੱਸਿਆ ਕਿ ਉਹਨਾਂ ਵੱਲੋਂ ਫਗਵਾੜਾ ਦੇ ਗੋਮਤੀ ਮੋਟਰ ਤੋਂ ਤਕਰੀਬਨ ਪੰਜ ਮਹੀਨੇ ਪਹਿਲਾਂ ਖਰੀਦੇ ਸਪਲੈਂਡਰ ਮੋਟਰਸਾਈਕਲ ਨੇ ਉਹਨਾਂ ਦੀ ਜ਼ਿੰਦਗੀ ਹੀ ਮੁਸ਼ਕਿਲ ਕਰ ਦਿੱਤੀ ਹੈ। ਦੋਵੇਂ ਪਿਓ ਪੁੱਤ ਨੇ ਅੱਜ ਏਜੰਸੀ ਦੇ ਬਾਹਰ ਖੜ੍ਹ ਕੇ ਆਪਣੀ ਪਰੇਸ਼ਾਨੀ ਮੀਡੀਆ ਅੱਗੇ ਰੱਖੀ ਅਤੇ ਆਪਣੇ ਜਜ਼ਬਾਤ ਬਿਆਨ ਕਰਦੇ ਹੋਏ ਕਿਹਾ ਕਿ ਜਦੋਂ ਤੋਂ ਮੋਟਰਸਾਈਕਲ ਖਰੀਦੀ ਹੈ, ਤਦੋਂ ਤੋਂ ਹੀ ਸਾਡੇ ਲਈ ਇਹ ਤਕਲੀਫ ਦਾ ਕਾਰਨ ਬਣ ਗਈ ਹੈ। ਹਰ ਦਿਨ ਕੋਈ ਨਾ ਕੋਈ ਖਰਾਬੀ ਆ ਜਾਂਦੀ ਹੈ। ਕਈ ਵਾਰ ਏਜੰਸੀ ਤੇ ਵਰਕਸ਼ਾਪ ਦੇ ਚੱਕਰ ਲਾ ਚੁੱਕੇ ਹਾਂ, ਪਰ ਅਜੇ ਤੱਕ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਹੋਇਆ। ਗੁਰਦੀਪ ਸਿੰਘ ਨੇ ਰੋਸ ਜ਼ਾਹਿਰ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਆਪਣੀ ਸਹੂਲਤ ਲਈ ਕਿਸ਼ਤਾਂ ਤੇ ਮੋਟਰਸਾਈਕਲ ਖਰੀਦੀ ਸੀ, ਪਰ ਹੁਣ ਉਹ ਆਪਣਾ ਕੰਮ ਕਾਰਜ ਵੀ ਢੰਗ ਨਾਲ ਨਹੀਂ ਕਰ ਸਕਦੇ। ਕਿਸ਼ਤਾਂ ਤਾਂ ਹਰ ਮਹੀਨੇ ਭਰ ਰਹੇ ਹਾਂ, ਪਰ ਮੋਟਰਸਾਈਕਲ ਚਲਾਉਣ ਯੋਗ ਨਹੀਂ। ਉਹਨਾਂ ਨੇ ਕਿਹਾ ਕਿ ਜਦੋਂ ਉਹ ਆਪਣੀ ਸਮੱਸਿਆ ਲੈ ਕੇ ਏਜੰਸੀ ਜਾਂਦੇ ਹਨ ਤਾਂ ਕੁਝ ਅਧਿਕਾਰੀ ਮਦਦ ਕਰਨ ਦੀ ਬਜਾਏ ਇਹ ਕਹਿ ਦਿੰਦੇ ਹਨ ਕਿ ਇਸ ਨੂੰ ਵੇਚ ਦਿਓ। ਗੁਰਦੀਪ ਸਿੰਘ ਨੇ ਕਿਹਾ ਕਿ ਇਹ ਗੱਲ ਸੁਣ ਕੇ ਉਹਨਾਂ ਨੂੰ ਬਹੁਤ ਦੁੱਖ ਪਹੁੰਚਿਆ, ਕਿਉਂਕਿ ਉਹਨਾਂ ਨੇ ਮਿਹਨਤ ਦੀ ਕਮਾਈ ਨਾਲ ਆਪਣੀ ਸਹੂਲਤ ਲਈ ਗੱਡੀ ਲਈ ਸੀ, ਨਾ ਕਿ ਪਰੇਸ਼ਾਨੀ ਲਈ। ਦੂਸਰੇ ਪਾਸੇ ਇਸ ਸਾਰੇ ਮਾਮਲੇ ਸੰਬੰਧੀ ਜਦੋਂ ਗੋਮਤੀ ਮੋਟਰ ਵਰਕਸ਼ਾਪ ਮੈਨੇਜਰ ਵਿਕਰਮ ਨਾਲ ਸਾਡੇ ਪੱਤਰਕਾਰ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੋਟਰਸਾਈਕਲ ਵਿੱਚ ਕੁਝ ਸਮਾਂ ਪਹਿਲਾਂ ਜੋ ਵੀ ਸਮੱਸਿਆ ਆਈ ਸੀ, ਉਹ ਹੱਲ ਕਰ ਦਿੱਤੀ ਗਈ ਸੀ। ਉਹਨਾਂ ਕਿਹਾ ਕਿ ਸਾਡੇ ਕੋਲ ਜਦੋਂ ਵੀ ਕਿਸੇ ਗਾਹਕ ਦੀ ਗੱਡੀ ਵਿੱਚ ਕੋਈ ਖਰਾਬੀ ਆਉਂਦੀ ਹੈ, ਅਸੀਂ ਉਸ ਨੂੰ ਤੁਰੰਤ ਠੀਕ ਕਰਦੇ ਹਾਂ। ਜੇ ਹੁਣ ਵੀ ਕੋਈ ਸਮੱਸਿਆ ਹੈ ਤਾਂ ਅਸੀਂ ਉਸ ਦਾ ਹੱਲ ਕਰਨ ਲਈ ਤਿਆਰ ਹਾਂ। ਪਰ ਗੁਰਦੀਪ ਸਿੰਘ ਅਤੇ ਉਸ ਦਾ ਪੁੱਤਰ ਕਹਿੰਦੇ ਹਨ ਕਿ ਸਮੱਸਿਆ ਹਾਲੇ ਵੀ ਜਿਉਂ ਦੀ ਤਿਉਂ ਬਰਕਰਾਰ ਹੈ ਅਤੇ ਉਹ ਇਸ ਤੋਂ ਬਹੁਤ ਪਰੇਸ਼ਾਨ ਹਨ। ਉਹਨਾਂ ਨੇ ਪ੍ਰਸ਼ਾਸਨ ਅਤੇ ਕੰਪਨੀ ਦੇ ਉੱਚ ਅਧਿਕਾਰੀਆਂ ਕੋਲੋਂ ਅਪੀਲ ਕੀਤੀ ਹੈ ਕਿ ਉਹਨਾਂ ਦੀ ਇਸ ਸਮੱਸਿਆ ਦਾ ਕੋਈ ਪੱਕਾ ਹੱਲ ਕੱਢਿਆ ਜਾਵੇ ਤਾਂ ਜੋ ਗਾਹਕਾਂ ਨੂੰ ਆਪਣੀ ਮਿਹਨਤ ਦੀ ਕਮਾਈ ਇਸ ਤਰ੍ਹਾਂ ਬਰਬਾਦ ਨਾ ਕਰਨੀ ਪਵੇ। ਹੋਰ ਇਸ ਮੌਕੇ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਮੋਟਰਸਾਈਕਲ ਦੇ ਮਾਲਕ ਅਤੇ ਏਜੰਸੀ ਦੇ ਮੈਨੇਜਰ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਹਾਂਜੀ।
ਗੁਰਦੀਪ ਸਿੰਘ।
ਗੁਰਦੀਪ ਜੀ, ਕਿੱਥੇ ਰਹਿਣ ਵਾਲੇ ਆਪਾਂ?
ਕਿੱਥੇ ਦੇ ਰਹਿਣ ਵਾਲੇ?
ਅਕਾਲਗੜ੍ਹ।
ਹਾਂਜੀ।
ਅਕਾਲਗੜ੍ਹ।
ਹਾਂਜੀ, ਅੱਜ ਗੋਮਤੀ ਮੋਟਰ ਗੈਰੇਜ ਦੇ ਬਾਹਰ ਖੜੇ ਆ, ਕੀ ਮਾਮਲਾ ਕੀ ਹੈ ਸਾਰਾ?
ਭਾਜੀ, ਇਹ ਮੋਟਰਸਾਈਕਲ ਲੈਣ ਨੂੰ ਛੇਵਾਂ ਮਹੀਨਾ ਜਾਂਦਾ ਤੇ ਪੰਜ ਕਿਸ਼ਤਾਂ ਇਹਦੀਆਂ ਦੇ ਚੁੱਕੇ ਆ ਭਾਜੀ। ਪੰਜ ਇਹ ਪੰਜਵਾਂ ਛੇਆਂ ਮਹੀਨਿਆਂ 'ਚ ਦੋ ਮਹੀਨੇ ਲਗਾਤਾਰ ਮੋਟਰਸਾਈਕਲ ਇੱਥੇ ਰਹਿ ਚੁੱਕਾ। ਕਦੀ ਕੋਈ ਖਰਾਬੀ ਪੈਂਦੀ ਆ, ਕਦੀ ਕੋਈ ਖਰਾਬੀ ਪੈਂਦੀ ਆ। ਇਹਨਾਂ ਦੇ ਕੋਲੋਂ ਆਉਂਦੇ ਆ, ਇਹ ਕਦੀ ਤਾਂ ਕਹਿੰਦੇ ਆ ਇਹਨੂੰ ਇਹਦਾ ਮੱਥਾ ਟਕਾ ਲਓ, ਕਦੀ ਕਹਿੰਦੇ ਆ ਵੇਚ ਦਿਓ ਇਹਨੂੰ।
ਕਿਹੜਾ ਮੋਟਰਸਾਈਕਲ ਆ, ਕਦੋਂ ਲਿਆ ਸੀ?
ਦੱਸ। ਇਹ ਸਪਲੈਂਡਰ ਮੋਟਰਸਾਈਕਲ ਆ ਜੀ। ਇਹ ਆਪਣੇ ਛੇ ਛੇ ਮਹੀਨੇ ਹੋ ਗਏ ਪੂਰੇ ਲਗਾਤਾਰ।
ਕਿਹੜੀ ਏਜੰਸੀ, ਕੀ ਨਾਮ ਹੈ, ਕਿੱਥੋਂ ਲਿਆ ਸੀ ਤੁਸੀਂ?
ਇਹ ਏਜੰਸੀ ਦਾ ਨਾਮ ਕੀ? ਗੋਮਤੀ।
ਹਾਂ,
ਹਾਂਜੀ, ਹੀਰੋ ਦਾ।
ਕੀ ਪ੍ਰੋਬਲਮ ਕੀ ਆ ਰਹੀ ਤੁਹਾਨੂੰ ਹੁਣ?
ਇਹਦੇ ਭਾਜੀ ਕਦੀ ਕਿਤੇ ਬੰਦ ਹੋ ਜਾਂਦਾ, ਕਦੀ ਕਿਤੇ ਬੰਦ ਹੋ ਜਾਂਦਾ, ਕਦੀ ਸੈਲਫ ਦਾ ਹੋ ਜਾਂਦਾ, ਕਦੀ ਕਾਏ ਦਾ ਹੋ ਜਾਂਦਾ, ਕਦੀ ਇੰਜਨ 'ਚ ਨੁਕਸ ਪੈ ਜਾਂਦਾ।
ਕੋਈ ਇਹਨਾਂ ਦੇ ਅਧਿਕਾਰੀ ਨੂੰ ਨਹੀਂ ਮਿਲੇ ਤੁਸੀਂ?
ਮਿਲੇ ਆ ਜੀ, ਕਈ ਵਾਰੀ ਆ ਚੁੱਕੇ ਆ ਇਹਨਾਂ ਦੇ ਕੋਲ। ਇਹ ਕਹਿੰਦੇ ਆ ਬਸ ਮਾੜਾ ਜਿਹਾ ਹੱਥ ਲਾਉਂਦੇ ਆ, ਠੀਕ ਵਾ। ਜਦੋਂ ਮੁੰਡਾ ਕਲੱਚ ਛੱਡਦਾ, ਕਹਿੰਦੇ ਆ ਤੂੰ ਕਲੱਚ ਛੱਡਿਆ, ਫਲਾਨਾ ਛੱਡਿਆ, ਟੈਂਕੜਾ ਛੱਡਿਆ, ਤੈਨੂੰ ਚਲਾਉਣਾ ਨਹੀਂ ਆਉਂਦਾ, ਫਲਾਨਾ।
ਨਹੀਂ, ਹੁਣ ਮੇਨ ਪ੍ਰੋਬਲਮ ਕੀ ਆ?
ਮੇਨ ਪ੍ਰੋਬਲਮ ਇਹ ਆ ਜੀ, ਇਹ 'ਚ ਕੋਈ ਤੇ ਕੋਈ ਨੁਕਸ ਪਿਆ ਰਹਿੰਦਾ। ਕਿਤੇ ਦੇਖਦੇ ਆ, ਉੱਥੇ ਬੰਦ ਹੋ ਜਾਂਦਾ ਜੀ।
ਨਹੀਂ, ਇਹਨਾਂ ਨੇ ਤਾਂ ਤੁਹਾਨੂੰ ਕੋਈ ਸਰਵਿਸ ਨਹੀਂ ਦਿੱਤੀ ਇਹਦੀ ਦੁਬਾਰਾ?
ਇਹਨੇ ਸਰਵਿਸਾਂ ਕੀਤੀਆਂ ਕਰਦੇ ਆ ਕਿਦਾਂ, ਉਹੀ ਹੱਥ ਲਾ ਕੇ ਹੀ ਕੰਮ ਕਰਨ ਵਾਲਾ ਹੀ ਆ ਜੀ।
ਇਹ ਗੱਲਬਾਤ ਤੁਹਾਨੂੰ ਕਿਹਨੇ ਕਹੀ ਵੀ ਇਹਨੂੰ ਵੇਚ ਦਿਓ ਜਾਂ ਇਹਨੂੰ ਛੱਡ?
ਇਹ ਉੱਪਰ ਆਪਣੇ ਕਿਹੜੇ ਮੁਲਾਜ਼ਮ ਬੈਠੇ ਆ ਇਹਨਾਂ ਦੇ, ਉਹਨੀ ਸਾਨੂੰ ਕਈ ਵਾਰੀ ਕਹਿ ਚੁੱਕੇ ਆ ਜਾਂ ਤਾਂ ਵੇਚ ਦੋ,
ਕੀ ਕਹਿੰਦੇ?
ਕਿੰਨਾ ਕਿੰਨੇ ਟਾਈਮ ਕਿੰਨੇ ਟਾਈਮ ਪਹਿਲਾਂ ਲਿਆ ਤੁਸੀਂ?
ਇਹਨੂੰ ਜਾਂ ਮੱਥਾ ਟਕਾ ਲਓ। ਇਹਨੂੰ ਹੋ ਗਿਆ ਜੀ ਛੇਵਾਂ ਮਹੀਨਾ ਜਾਂਦਾ ਜੀ ਪੂਰਾ।
ਛੇ ਮਹੀਨਿਆਂ ਦੇ ਵਿੱਚ ਹੀ ਤੁਹਾਨੂੰ ਕਹਿਣ ਲੱਗ ਪਏ ਇਹਨੂੰ ਵੇਚ?
ਹਾਂਜੀ ਹਾਂਜੀ, ਛੇ ਮਹੀਨੇ ਦੇ ਵਿੱਚ ਕਹਿ ਕਹਿ ਚੁੱਕੇ ਆ।
ਤੇ ਮੈਨੇਜਰ ਵਗੈਰਾ ਨੂੰ ਤੁਸੀਂ ਮਿਲੇ?
ਮੈਨੇਜਰ ਉਹ ਮਿਲਾਉਂਦੇ ਹੈਗੇ, ਇਹ ਨਹੀਂ ਪਤਾ ਮੈਨੇਜਰ ਵਾ, ਇਹ ਨਹੀਂ ਪਤਾ ਕੌਣ ਹੈ ਜੀ ਸਾਨੂੰ। ਹਾਂਜੀ।
ਜਿੱਦਾਂ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਵੀ ਲੋਕ ਇੱਥੇ ਆਉਂਦੇ ਆ ਮੋਟਰਸਾਈਕਲ ਖਰੀਦਣ, ਕੀ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਤੁਸੀਂ?
ਮੈਂ ਤਾਂ ਇਹ ਅਪੀਲ ਕਰਦਾ ਹੱਥ ਜੋੜ ਕੇ ਜੀ, ਇੱਥੇ ਨਾ ਆਉਣ ਤਾਂ ਚੰਗੀ ਗੱਲ ਵਾ ਜੀ। ਹਾਂਜੀ।
ਤੇ ਕਿੰਨੇ ਦਾ ਮੋਟਰਸਾਈਕਲ ਲਿਆ ਸੀ ਤੁਸੀਂ?
ਇਹ ਪਿਆ ਜੀ ਸਾਨੂੰ ਇੱਕ ਲੱਖ ਪੰਦਰਾਂ ਹਜ਼ਾਰ ਦਾ।
ਕਿੰਨੀ ਕਿਸ਼ਤ ਦਿੰਦੇ ਸੀ ਮਹੀਨੇ ਦੀ?
ਇਹਦੀ ਚਾਰ ਚਾਰ ਹਜ਼ਾਰ ਆ।
ਚਾਰ ਹਜ਼ਾਰ ਰੁਪਏ ਕਿਸ਼ਤ ਦਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਤੇ ਪਹਿਲੋਂ ਕੋਈ ਐਡਵਾਂਸ ਵਗੈਰਾ ਦਿੱਤੇ ਸੀ ਇਹਨਾਂ ਨੂੰ?
ਐਡਵਾਂਸ ਚੌਵੀ ਹਜ਼ਾਰ ਰੁਪਇਆ ਇਹਨਾਂ ਨੂੰ ਐਡਵਾਂਸ ਦਿੱਤਾ ਜੀ।
ਚੌਵੀ ਹਜ਼ਾਰ ਐਡਵਾਂਸ ਦਿੱਤਾ ਸੀਗਾ।
ਹਾਂਜੀ।
ਇੰਨੇ ਪੈਸੇ ਖਰਚਣ ਦੇ ਬਾਵਜੂਦ ਵੀ ਇੰਨੀ ਪਰੇਸ਼ਾਨੀ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤਾਂ ਇਹ ਅਪੀਲ ਕਰਦਾ ਜੀ ਲੋਕਾਂ ਨੂੰ, ਪਰ ਪੈਸੇ ਦੇਖ ਸੋਚ ਕੇ ਲਾਓ ਜੀ।
ਨਹੀਂ, ਇਹਨਾਂ ਨੇ ਕੀ ਤੁਹਾਨੂੰ ਸਰਵਿਸ ਨਹੀਂ ਵਧੀਆ ਦੇ ਰਹੇ ਜਾਂ ਕੀ ਗੱਲਬਾਤ ਕੀ ਕਰ ਰਹੇ
ਇਹਦੀ ਸਰਵਿਸ ਨਹੀਂ ਵਧੀਆ ਦੇ ਰਹੇ ਸਾਨੂੰ, ਮੋਟਰਸਾਈਕਲ ਨਹੀਂ ਸੈੱਟ ਦਿੱਤਾ ਜੀ।
ਹੈ?
ਹਾਂਜੀ। ਇਹ
ਤੇ ਹੁਣ ਤੁਹਾਨੂੰ ਕੀ ਕਹਿੰਦੇ, ਮੋਟਰਸਾਈਕਲ ਬਦਲਣ ਦੀ ਕੋਈ ਗੱਲਬਾਤ ਹੋਈ ਤੁਹਾਡੀ?
ਬਦਲਣ ਦੀ ਵੀ ਗੱਲਬਾਤ ਹੋਈ ਆ, ਕਹਿੰਦੇ ਅਸੀਂ ਕਾਹਤੇ ਬਦਲ ਦਈਏ, ਮੂਹਰੇ ਇਹ ਜਵਾਬ ਦਿੰਦੇ ਆ। ਹਾਂਜੀ।
ਆਰਸੀ ਚੜ ਗਈ ਕਹਿੰਦੇ।
ਆਰਸੀ ਕਹਿੰਦੇ ਚੜ ਗਈ ਆ, ਆਰਸੀ ਸਾਨੂੰ ਹਾਲੇ ਤੱਕ ਮਿਲੀ ਨਹੀਂ।
ਤੇ ਤੁਸੀਂ ਕੀ ਮੰਗ ਕਰ ਤੁਸੀਂ ਕੀ ਮੰਗ ਕਰ
ਆਪਾਂ ਕੀ ਮੰਗ ਰੱਖਦੇ ਆਪਾਂ?
ਅਸੀਂ ਇਹ ਮੰਗ ਕਰਦੇ ਆ, ਸਾਡਾ ਮੋਟਰਸਾਈਕਲ ਬਦਲਿਆ ਜਾਵੇ, ਸਾਨੂੰ ਸਹੀ ਮੋਟਰਸਾਈਕਲ ਦਿੱਤਾ ਜਾਵੇ।
ਆਪਣਾ
ਮੇਰਾ ਨਾਮ ਹਰਜੀਤ ਬੰਗੜ, ਅਕਾਲਗੜ੍ਹ।
ਕਿਹੜੇ ਪਿੰਡ ਤੋਂ? ਗੋਮਤੀ ਮੋਟਰ ਦੇ ਬਾਹਰ ਖੜੇ ਆ, ਕੀ ਮਾਮਲਾ ਕੀ ਹੈ ਸਾਰਾ?
ਮੈਂ ਸਰ ਅੱਜ ਤੋਂ ਪੰਜ ਕੁ ਮਹੀਨੇ ਪਹਿਲਾਂ ਮੋਟਰਸਾਈਕਲ ਲਿਆ ਸੀਗਾ ਸਪਲੈਂਡਰ, ਤੇ ਇਹ ਮੋਟਰਸਾਈਕਲ ਮੈਨੂੰ ਸੈੱਟ ਨਹੀਂ ਬੈਠਾ, ਇਹਦੇ ਵਿੱਚ ਬਹੁਤ ਦਿੱਕਤ ਆਉਂਦੀ ਆ। ਮੈਂ ਜਾਂਦਾ ਕੰਮ ਤੇ ਆ, ਕੰਮ ਤੋਂ ਅੱਧੀ ਦਿਹਾੜੀ ਲਾਉਂਦਾ, ਅੱਧੀ ਦਿਹਾੜੀ ਇੱਥੇ ਹੁੰਦਾ ਵਾਂ।
ਤੇ ਮੋਟਰਸਾਈਕਲ ਤੁਸੀਂ ਕਿਸ਼ਤਾਂ ਤੇ ਲਿੱਤਾ ਸੀਗਾ ਜਾਂ ਕਿੱਦਾਂ?
ਇਹ ਮੋਟਰਸਾਈਕਲ ਕਿਸ਼ਤਾਂ ਤੇ ਲਿੱਤਾ ਸੀਗਾ, ਇਹਦੀ ਕਿਸ਼ਤ ਵੀ ਟਾਈਮ ਨਾਲ ਜਾਂਦੀ ਆ।
ਕੋਈ ਐਡਵਾਂਸ ਵਗੈਰਾ ਕਿੰਨਾ ਦਿੱਤਾ ਸੀ ਇਹਨਾਂ ਨੂੰ?
ਐਡਵਾਂਸ ਚੌਵੀ ਹਜ਼ਾਰ ਰੁਪਇਆ ਕੈਸ਼ ਦਿੱਤਾ ਸੀਗਾ ਇਹਨਾਂ ਨੂੰ।
ਕਿਸ਼ਤ ਕਿੰਨੀ ਬਣੀ ਆ?
ਅਠੱਤੀ ਸੌ ਪਝੱਤਰ ਰੁਪਏ।
ਕਿੰਨੀਆਂ ਕਿਸ਼ਤਾਂ ਗਈਆਂ ਤੁਹਾਡੀਆਂ?
ਇਹ ਪੰਜ ਕਿਸ਼ਤਾਂ ਚੱਲ ਗਈਆਂ।
ਕੋਈ ਪ੍ਰੋਬਲਮ ਕੀ ਆ ਰਹੀ ਹੈ ਤੁਹਾਨੂੰ?
ਇਹ 'ਚ ਪ੍ਰੋਬਲਮ ਕਦੇ ਤਾਂ ਇਹਦਾ ਸੈਲਫ ਨਹੀਂ ਚੱਲਦੀ, ਕਦੇ ਇਹਦਾ ਇੱਕ ਵਾਰੀ ਟਾਇਰ ਪਾਟ ਗਿਆ ਸੀਗਾ, ਉਹ ਸਾਨੂੰ ਜਲੰਧਰ ਭੇਜਿਆ ਨਹੀਂ ਰਿਪੇਅਰ ਕਰਾਉਣ, ਉੱਥੇ ਹਜ਼ਾਰ ਬਾਰਾਂ ਸੌ ਰੁਪਇਆ ਲਾ ਕੇ ਆਇਆ। ਤੇ ਵਿੱਚ ਇਹਦੀ ਇੱਕ ਵਾਰੀ ਸੈਲਫ ਹੋ ਗਈ, ਇੱਕ ਵਾਰੀ ਇਹਦਾ ਪੰਪ ਪੈ ਗਿਆ। ਬਹੁਤ ਦਿੱਕਤਾਂ ਆਉਂਦੀਆਂ ਇਹਦੇ ਵਿੱਚ ਮੋਟਰਸਾਈਕਲ 'ਚ।
ਕਿੰਨਾ ਟਾਈਮ ਹੋਇਆ ਅੱਜ ਲਏ ਨੂੰ?
ਹਾਲੇ ਪੰਜ ਮਹੀਨੇ ਹੋਏ ਆ।
ਤੇ ਇੱਥੇ ਅਧਿਕਾਰੀ ਨਾਲ ਗੱਲਬਾਤ ਨਹੀਂ ਕੀਤੀ ਕੋਈ?
ਅਧਿਕਾਰੀ ਨਾਲ ਗੱਲ ਕਰ ਕੀਤੀ, ਕਹਿੰਦਾ ਮੱਥਾ ਟਿਕਾ ਲਓ ਇਹਦਾ ਜਾਂ ਇਹਨੂੰ ਵੇਚ ਦਿਓ ਕਹਿੰਦਾ।
ਜਿੱਦਾਂ ਹੁਣ ਤਿਉਹਾਰਾਂ
ਨਹੀਂ, ਮਤਲਬ ਪੰਜ ਪੰਜ ਮਹੀਨਿਆਂ ਦੇ ਵਿੱਚ ਹੀ ਮੋਟਰਸਾਈਕਲ ਨੂੰ ਇੱਦਾਂ ਤੁਹਾਨੂੰ ਕਹਿਣ ਲੱਗ ਪਏ?
ਹਾਂਜੀ, ਪੰਜਾਂ ਮਹੀਨਿਆਂ ਦੇ ਵਿੱਚ ਹੀ ਕਹਿਣ ਲੱਗ ਗਏ ਜੀ। ਮੈਨੂੰ ਲੱਗਦਾ ਮਹੀਨਾ ਵੀ ਨਹੀਂ ਹੋਇਆ ਸੀਗਾ ਜਦ ਦੀ ਇਹਦੇ ਵਿੱਚ ਦਿੱਕਤ ਆਉਂਦੀ ਹੈ ਮੋਟਰਸਾਈਕਲ 'ਚ।
ਤੇ ਕੀ ਕੌਣ ਅਧਿਕਾਰੀ ਜਿਹੜਾ ਤੁਹਾਨੂੰ ਇੰਨੀ ਗੱਲ ਕਹਿੰਦਾ ਇਹਨੂੰ ਵੇਚ ਦਿਓ ਜਾਂ ਮੱਥਾ ਟਿਕਾ ਦਿਓ?
ਇੱਥੇ ਹੀ ਸੀਗਾ ਇਹਨਾਂ ਦਾ ਕੋਈ ਉੱਪਰ ਮੈਨੇਜਰ ਹੀ ਲੱਗਦੇ, ਕਹਿੰਦੇ ਮੈਨੇਜਰ ਆ।
ਤੇ ਮੈਨੇਜਰ ਨਾਲ ਤੁਹਾਡੀ ਗੱਲਬਾਤ ਨਹੀਂ ਹੋਈ ਕੋਈ?
ਨਹੀਂ, ਮੈਨੇਜਰ ਨਾਲ ਨਹੀਂ, ਪਤਾ ਨਹੀਂ ਕੌਣ ਆ ਹੈਗਾ, ਉਹ ਗੱਲ ਕਰਵਾ ਦਿੰਦੇ ਆ।
ਕਿਹਦੇ ਨਾਮ ਤੇ ਆ ਇਹ ਮੋਟਰਸਾਈਕਲ?
ਇਹ ਮੇਰੇ ਨਾਂ ਤੇ ਹੀ ਆ ਮੋਟਰਸਾਈਕਲ, ਹਰਜੀਤ।
ਕੀ ਨਾਮ ਤੁਹਾਡਾ?
ਜਿੱਦਾਂ ਹੁਣ ਤਿਉਹਾਰਾਂ ਦੇ ਮੱਦੇ ਨਜ਼ਰ ਨੂੰ ਦੇਖਦੇ ਹੋਏ ਇਹਨਾਂ ਦਾ ਮਤਲਬ ਕੀ ਕਹਿਣਾ ਚਾਹੁੰਦੇ ਆ, ਜਿੱਦਾਂ ਮੋਟਰਸਾਈਕਲ ਇਹਨਾਂ ਦੀ ਫੈਕਟਰੀਆਂ ਦੇ ਵਿੱਚ ਵਿਕਦੇ ਆ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਮੈਂ ਤਾਂ ਕਹਿੰਦਾ ਇਹਨਾਂ ਤੋਂ ਮੋਟਰਸਾਈਕਲ ਨਾ ਲਓ, ਮੋਟਰਸਾਈਕਲ ਸਹੀ ਨਹੀਂ ਹੈਗੇ ਇਹ।
ਤੇ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਸ਼ਹਿਰ ਵਾਸੀਆਂ ਨੂੰ ਇਹ ਅਪੀਲ ਆ ਕਿ ਮੋਟਰਸਾਈਕਲ ਨਾ ਇਹਨਾਂ ਤੋਂ ਲਵੋ, ਜੇ ਪੈਸੇ ਲਾਉਣੇ ਕਿਤੇ ਸਹੀ ਜਗ੍ਹਾ ਤੇ ਲਾ ਲਓ, ਮੋਟਰਸਾਈਕਲ ਲੈ ਲਓ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਕਿ ਸਾਡਾ ਮੋਟਰਸਾਈਕਲ ਚੇਂਜ ਕੀਤਾ ਜਾਵੇ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਜੀ ਵਿਕਰਮ ਜੀ।
ਹਾਂਜੀ ਸਰ, ਕੀ ਇੱਕ ਮਾਮਲਾ ਹਰਜੀਤ ਰਾਮ ਦਾ ਵਿਅਕਤੀ ਆ, ਤੁਹਾਡੇ ਕੋਲ ਮੋਟਰਸਾਈਕਲ ਲੈ ਕੇ ਆਏ ਆ, ਕੀ ਮਤਲਬ ਕਿ
ਹਾਂਜੀ ਹਾਂਜੀ ਸਰ, ਠੀਕ ਹੈ। ਜ਼ਰੂਰ ਜੀ।
ਉਹਨੇ ਸਰ ਆਰੋਪ ਲਾਇਆ ਵੀ ਪਿਛਲੇ ਛੇ ਮਹੀਨਿਆਂ ਤੋਂ ਮੋਟਰਸਾਈਕਲ ਲਿਆ ਆ ਬਈ ਉਦੋਂ ਤੋਂ ਕਾਫੀ ਪਰੇਸ਼ਾਨੀ ਦੇ ਵਿੱਚ ਆ, ਤੇ ਜਦੋਂ ਇੱਥੇ ਆਉਂਦੇ ਆ ਤੇ ਕੋਈ ਵੀ ਹੱਲ ਨਹੀਂ, ਉਲਟਾ ਉਹਨਾਂ ਨੂੰ ਕਿਹਾ ਜਾਂਦਾ ਮੋਟਰਸਾਈਕਲ ਵੇਚ ਦਿਓ ਜਾਂ ਇਹਨੂੰ ਦੇ ਦਿਓ।
ਹੂੰ ਹੂੰ ਅੱਛਾ ਜੀ। ਨਹੀਂ ਨਹੀਂ, ਇੱਦਾਂ ਦੀ ਗੱਲ ਤਾਂ ਹੋਈ ਨਹੀਂ ਕਦੀ ਵੇਚਣ ਦੀ ਤਾਂ।
ਕੀ ਮਾਮਲਾ ਕੀ ਹੈ ਸਰ?
ਜਿੱਦਾਂ ਜਦੋਂ ਵੀ ਕੋਈ ਪ੍ਰੋਬਲਮ ਆਈ, ਪਹਿਲਾਂ ਆਈ ਸੀ ਚੇਨ ਲੂਜ਼ ਦੀ।
ਜੀ।
ਚਲੋ ਜੀ, ਚੇਨ ਆਪਾਂ ਟਾਈਟ ਕਰਤਾ, ਜਿਹਦਾ ਵਰਕਸ਼ਾਪ ਦਾ ਕੰਮ ਹੀ ਹੈ। ਸੈਕੰਡ ਟਾਈਮ ਆਏ ਨੇ ਤੇ ਸੈਲਫ ਕੰਮ ਨਹੀਂ ਕਰਦੀ, ਸੈਲਫ ਮੋਟਰ ਰਿਪਲੇਸ ਹੋ ਗਈ। ਹੁਣ ਜਿਹੜੀ ਕੱਲ੍ਹ ਆਈ ਹੈ ਗੱਡੀ ਦੀ ਬੈਟਰੀ ਲੋ ਸੀ, ਆਪਾਂ ਕਿਹਾ ਚਲੋ ਬੈਟਰੀ ਚਾਰਜ ਕਰਦੇ ਹਾਂ, ਜੇ ਬੈਟਰੀ ਖਰਾਬ ਹੋਈ ਤੇ ਮੌਕੇ ਤੇ ਰਿਪਲੇਸ ਹੋ ਜੂਗੀ।
ਉਹਨਾਂ ਦਾ ਇਹ ਆਰੋਪ ਆ ਵੀ ਪੰਜ ਮਹੀਨੇ ਹੋਏ ਆ, ਦੋ ਮਹੀਨੇ ਵੀ ਮੋਟਰਸਾਈਕਲ ਇੱਥੇ ਰਿਹਾ।
ਨਹੀਂ, ਮੈਂ ਤਾਂ ਸਰਵਿਸ ਰਿਕਾਰਡ ਤੇ ਰਹਿੰਦਾ,
ਕੀ ਕਹਿਣਾ ਚਾਹੁੰਦੇ ਤੁਸੀਂ? ਹੂੰ।
ਸਾਡੇ ਕੋਲ ਆਨਲਾਈਨ ਐਂਟਰੀ ਆਉਂਦੀ ਹੈ ਇਹਦੀ।
ਜਿਹੜਾ ਇਹਨਾਂ ਨੇ ਮੋਟਰਸਾਈਕਲ ਤੁਹਾਡੇ ਕੋਲ ਕਿਸ਼ਤਾਂ ਤੇ ਲਿੱਤਾ ਜਾਂ ਕਿੱਦਾਂ ਮਤਲਬ ਕਿ?
ਇਹ ਸਾਨੂੰ ਸ਼ੋਰੂਮ 'ਚ ਪਤਾ ਲੱਗਣਾ ਸਰ, ਸ਼ੋਰੂਮ 'ਚ ਇਹਦੇ।
ਤੇ ਕੀ ਕਹਿਣਾ ਚਾਹੁੰਦੇ ਆ, ਜਿੱਦਾਂ ਗਾਹਕ ਕਾਫੀ ਪਰੇਸ਼ਾਨੀ ਦਾ ਉਹਨੇ ਕਿਹਾ ਵੀ ਮੈਨੂੰ ਕਾਫੀ ਪਰੇਸ਼ਾਨੀ ਆ ਵੀ ਸਰਵਿਸ ਵਗੈਰਾ ਵਧੀਆ।
ਦੇਖੋ ਸਰ, ਵਰਕਸ਼ਾਪ ਹੁੰਦੇ ਹੀ ਆ, ਬਾਈਕ 'ਚ ਪ੍ਰੋਬਲਮ ਨਹੀਂ ਉਹਦੀ, ਆਪਾਂ ਜੋ ਵੀ ਪ੍ਰੋਬਲਮ ਸੋਲਵ ਕਰੀਏ। ਵਰਕਸ਼ਾਪ ਹੈ ਹੀ ਇਸ ਲਈ, ਕੰਪਨੀ ਨੇ ਬਣਾਇਆ ਕਸਟਮਰ।
ਉਹਨਾਂ ਦਾ ਕਹਿਣਾ ਹੈ ਵੀ ਅਜੇ ਪੰਜ ਮਹੀਨੇ ਦੇ ਵਿੱਚ ਹੀ ਸਾਨੂੰ ਉਲਟਾ ਅਧਿਕਾਰੀ ਕਹਿਣ ਲੱਗ ਪਏ ਇਹਨੂੰ ਵੇਚ ਦਿਓ।
ਨਹੀਂ ਨਹੀਂ, ਅਜੇ ਇੱਦਾਂ ਦੀ ਗੱਲ ਕੋਈ ਨਹੀਂ ਹੋਈ ਹੈ। ਵੇਚਣ ਦੀ ਤਾਂ ਆਪਾਂ ਕਹਿ ਹੀ ਨਹੀਂ ਸਕਦੇ, ਕਸਟਮਰ ਪ੍ਰੋਬਲਮ ਲੈ ਕੇ ਆਪਾਂ ਤਾਂ ਪ੍ਰੋਬਲਮ ਸੋਲਵ ਕਰਨੀ ਹੈ।
ਤੇ ਕੀ ਹੁਣ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਹੁਣ?
ਬੈਟਰੀ ਚੈੱਕ ਹੋਈ ਹੈ, ਬੈਟਰੀ ਜੇ ਪ- ਖਰਾਬ ਹੋਈ ਤਾਂ ਮੌਕੇ ਤੇ ਰਿਪਲੇਸ।